ਹੋਰ ਫਿਰ ਕਿਵੇਂ ਲੱਗਿਆ ਸ਼ੂਟ?
ਪਰੇ ਕਰ ਲੈ, ਉਹੀ ਦਿਮਾਗ ਖਰਾਬ ਕਰ ਦਿੰਦਾ ਗਾ, ਇਹਨੂੰ ਪਤਾ ਲੱਗਿਆ ਉਹੀ ਕੰਜਰ ਕੁੱਤਾ।
ਬੀਬੀ
ਬਈ ਪਰੇ ਕਰ ਲੈ, ਮੇਰਾ ਦਿਮਾਗ ਹਿੱਲਿਆ ਪਿਆ ਚੰਗਾ ਉਹੀ।
ਕਮੀ ਕਾ ਤੋਂ ਹੋਈ ਤੂੰ?
ਤੇ ਬਾਹਰ ਰੱਖਿਆ ਤੈਨੇ ਉਹੀ।
ਇੰਟਰਵਿਊ ਲੈਣੇ ਹੈਗੀ।
ਕਾਹਦਾ ਇੰਟਰਵਿਊ?
ਹੈਂ?
ਬਸ ਮੈਂ ਨਹੀਂ ਯਾਰ, ਮੈਂ ਨਹੀਂ ਕਰਨਾ ਹੈਗਾ ਉਹੀ।
ਅੱਜ ਤੂੰ ਸ਼ੂਟ ਅੱਜ ਅੱਜ ਤੂੰ ਮੱਚੀ ਕਾ ਤੋਂ ਹੋਈ ਹੈਗੀ?
ਬਸ ਮੂਡ ਨਹੀਂ ਸੈੱਟ ਹੈਗਾ।
ਕੀ ਗੱਲ ਹੋ ਗਈ, ਕੀ ਗੱਲ ਹੋ ਗਈ?
ਪਰੇ ਕਰ ਲੈ ਨਾ, ਐਦਾਂ ਨਹੀਂ ਯਾਰ, ਉਹੀ ਮੂੰਹ ਚ ਪਾਈ ਜਾਂਦਾ ਕੈਮਰਾ ਜਾਂ ਕੀ ਆ ਮਾਈਕ ਦਾ।
ਮੈਂ ਕਾ ਚੱਲ।
ਪਰੇ ਰੱਖ ਲੈ।
ਡਰ ਗਿਆ ਮੁੰਡਾ ਜੀ।
ਐਂ ਦੱਸ ਵੀ ਹੋਰ ਕਿਵੇਂ ਕਰਦੇ ਸੀ ਅੱਜ?
ਡਰਦੇ ਨੇ।
ਜਾ ਤੇ ਆਈ ਆ ਜਿਹੜਾ ਲੈ ਕੇ ਦਿੱਤਾ ਤੈਨੇ ਮੈਨੂੰ ਲੱਖਾਂ ਦਾ।
ਆਹ ਦੇਖ ਲੈ ਤੇ ਇਹਦੇ ਸ਼ੂਟ ਕਰਨ ਵਾਲੇ ਲੱਛਣ ਨੇਗੇ।
ਪਰ ਬਈ ਹਟਦਾ ਤਾਂ ਹੈ ਨਹੀਂਗਾ ਤੂੰ, ਜਦੋਂ ਨਹੀਂ ਸੀ ਨਾ ਹੈਗਾ ਉਹੀ ਕੈਮਰਾ ਲਾ ਕੇ ਮੂੰਹ ਖੜ ਜਾਣਾ ਤੂੰ ਤਾਂ।
ਮੁੰਡਾ ਕਿਵੇਂ ਡਰ ਗਿਆ, ਲੱਤ ਨੂੰ ਫੜ ਗਿਆ ਕੁੱਟ ਕੇ।
ਆਉ ਡਰਾਤਾ ਜਵਾਕ ਡਰਾਤਾ, ਇਹਦੇ ਹੁਣ ਕਾਰਵਾਈ ਬਣਦੀ ਕਰਨ ਵਾਲੀ ਹੈ ਨਾ ਜੀ, ਨਾ ਇੰਟਰਵਿਊ ਦਿੰਦੀ।
ਹਟਦਾ ਨਹੀਂ ਯਾਰ।
ਬਾਈ ਮੈਂ ਇਹੀ ਗੱਲ ਕਹੂੰਗਾ ਵੀ ਇਹਨੂੰ ਜਿਹੜਾ ਕੋਈ ਇਹਨੂੰ ਇੰਟਰਵਿਊ ਤੇ ਬੁਲਾਊਗਾ ਨਾ, ਇਹਨੂੰ ਬੁਲਾਇਓ ਨਾ।
ਬੋਲੀ ਜਾਂਦਾ ਬੋਲੀ ਦਬਾ ਰੱਖਿਆ ਗਾ। ਚੱਲ ਚੰਗਾ ਵੀ ਐਵੇਂ ਭੱਜ, ਦਿਮਾਗ ਖਰਾਬ ਕਰਦਾ ਗਾ ਔਰ ਉਹੀ ਆ ਦੰਦ ਕੱਢੀ ਜਾਂਦੇ, ਤੂੰ ਬੋਲ ਨਹੀਂ ਸਕਦੀ ਨਹੀਂ ਕੁਛ ਹੋਈ ਆ ਧਰਦੀ ਚੁੰਨੀ ਦੀ ਮੂੰਹ ਤੇ।
ਇਹ ਕੀ ਬੋਲੇ, ਅਗਲੇ ਸਾਰੇ ਬੇਸ਼ਰਮ ਕਰਦੇ ਨੇ।
ਕਾਹਦੇ ਲਈ ਬੇਸ਼ਰਮ ਕਰਦੇ?
ਆਹ ਦੇਖ ਜਵਾਕ ਡਰਾਤਾ, ਉਧਰੋਂ ਬਲਜੀਤ ਆ ਕੇ ਖੜ ਗਿਆ। ਉਹ ਬਲਜੀਤ ਨੂੰ ਵੀ ਆ ਗਿਆ।
ਤੇ ਮੈਂ ਜਾ ਉੱਧਰ ਲੈ, ਬੇਬੇ ਦਾ ਇੰਟਰਵਿਊ ਲੈ ਲੈ ਜਿਹੜਾ ਤੂੰ ਲੈਣਾ।
ਬੇਬੇ ਦਾ ਦਿੰਦੀ ਨਹੀਂ ਹੈਗੀ।
ਬੇਬੇ ਦੇ ਇੰਟਰਵਿਊ ਇਹਨੂੰ।
ਨਾ ਤੇਰਾ ਲਵਾਂਗੇ ਬਈ।
ਬੇ ਕੀ ਯਾਰ, ਨਹੀਂ ਜੀ ਕਰਦਾ ਹੈਗਾ, ਉਹੀ ਖੁਜਾਈ ਜਾਂਦਾ ਗਾ, ਮੈਂ ਤਾਂ ਅੰਦਰ ਹੀ ਪਾ ਜਾਣੀ ਭੱਜ ਜਾਣੀ ਆ।
ਟੱਪ ਗਈ ਬਾਈ, ਇਹਨੂੰ ਕੋਈ ਨਾ ਬੁਲਾਇਓ।
ਬਣ ਗਈ, ਬਣ ਗਈ ਨਾ ਜੱਟ।
ਆਇਆ ਸੀਗਾ।
ਚੱਲ ਚੁੱਪ ਕਰ ਜਾ, ਚੱਲ ਚਲਾ ਦੇ, ਚਲਾ ਦੇ।
ਚਲਾਤਾ ਲਾਲ ਹੋ ਗਿਆ, ਇਹਨੂੰ ਨਾ ਲੈ ਕੇ ਵਗ।
ਬਈ ਪਰੇ ਕਰ ਲੈ, ਮੇਰਾ ਦਿਮਾਗ ਹਿੱਲਿਆ ਪਿਆ ਗਾ।
ਉਹ ਫੌਜ ਚ ਨਹੀਂ ਹੈਗੀ ਬੰਦਾ ਵਾਲੇ ਚ, ਪਹਿਲਾਂ ਪਹਿਲਾਂ ਮਰ ਇਦਾਂ, ਹੁਣ ਤਾਂ ਦੰਦ ਕੱਢਣ ਲੱਗ ਗਏ, ਪਤਾ ਲੱਗ ਗਿਆ ਸਰੀਰ ਸੈੱਟ ਨਹੀਂ ਹੈਗਾ ਤੇਰਾ। ਕੀ ਹੋਇਆ, ਕੀ ਖਵਾਈਏ ਤੈਨੂੰ?
ਖਾਣਾ ਤਾਂ ਕੀ ਹਰੀ ਪਿਆ, ਸਮੋਸੇ ਖਾਣੇ ਆ, ਹੋਰ ਕੀ ਖਾਣਾ ਗਾ।
ਅੱਛਾ।
ਹੋਰ।
ਅੱਛਾ, ਕੋਈ ਨਵੀਂ ਤਾਜ਼ੀ ਸੁਣਾ ਦੇ।
ਨਵੀਂ ਤਾਜ਼ੀ ਕੁਛ ਨਹੀਂ ਭਈ, ਢਿੱਡ ਭਰ ਲੋ ਜਿਹਨੇ ਭਰਨਾ ਗਾ।
ਹਾਂ, ਜਿਹਨੇ ਨਹੀਂ ਭਰਨਾ।
ਅੱਜ ਮੈਂ ਜਾਣਾ ਗਾ ਲੁਧਿਆਣੇ।
ਹੂੰ।
ਟਾਈਮ ਨਾਲ ਮੈਨੂੰ ਫਿਰ ਵਿਹਲੀ ਕਰ ਦਿਓ।
ਓਕੇ, ਹੋਰ ਕੁਛ?
ਬੰਦ ਨਹੀਂ ਮਾਰਿਆ ਕਰ ਗਿਆ।
ਐਕਸ਼ਨ।
ਹੂੰ, ਸ਼ਾਬਾਸ਼ ਏ। ਆਹ ਕੰਮ ਚੰਗੇ ਆ ਤੇਰੇ ਹੈ ਨਾ, ਤੇਥੋਂ ਸਿੱਧਾ ਪੁੱਧਾ ਕਿਸੇ ਪਾਸੇ ਆਉਂਦਾ ਗਾ। ਨਹੀਂ ਲਿਪਸਟਿਕ ਲਾਉਣ ਨੂੰ ਕਿਹਨੇ ਕਿਹਾ ਗਾ? ਕੁਮਾਰੀਆਂ ਕੁੜੀਆਂ ਲਿਪਸਟਿਕਾਂ ਨਹੀਂ ਲਾਉਂਦੀਆਂ ਹੁੰਦੀਆਂ।
ਮੈਂ ਕਿਹੜਾ ਗੂੜ੍ਹੀ ਲਾਈ ਆ, ਤੁਸੀਂ ਤਾਂ ਉਹੀ ਲੱਗ ਜਾਣੇ ਹੋ ਕਰਨਾ, ਫਿੱਕੀ ਜਿਹੀ ਲਾਈ, ਉਹ ਵੀ ਬੁੱਲ ਫੜ ਰਹੇ ਸੀਗੇ।
ਸਾਦਾ ਸਿਰ ਵਾਹ ਕੇ ਜਾਇਆ ਕਰ, ਨਾਲ ਸਿਰ ਤੇ ਚੁੰਨੀ ਲੈ ਕੇ ਜਾਇਆ ਕਰ। ਆ ਤੇਰੇ ਪਿਓ ਨੂੰ ਆਉਣ ਦੇ, ਉਹਨੂੰ ਸਮਝਾਉ, ਤੂੰ ਨਹੀਂ ਸਮਝਦੀ ਹੈਗੀ।
ਮੈਨੂੰ ਐ ਦੱਸਿਓ, ਜਾਣਾ ਤਾਂ ਮੈਂ ਕਾਲਜ ਹੁੰਦਾ, ਮੈਂ ਕਿਹੜਾ ਗੁਰੂ ਘਰ ਜਾਣਾ ਵੀ ਹਾਂ ਸਿਰ ਤੇ ਚੁੰਨੀ ਲੈ ਕੇ ਜਾਣੀ ਹੁੰਦੀ ਹੈਗੀ।
ਅੱਛਾ, ਫੇਰ ਵੀ ਸਿਰ ਤੇ ਚੁੰਨੀ ਨੀ ਲੈਣੀ ਜੇ ਗੁਰੂ ਘਰ ਨਹੀਂ ਜਾਣਾ। ਅੱਛਾ, ਬਾਹਰ ਜਾਂਦੇ ਆਪਾਂ ਸਿਰ ਤੇ ਚੁੰਨੀ ਨੀ ਲੈਣੀ।
ਖੇਡ ਲੈ। ਓਏ ਓਏ ਓਏ।
ਚਲ ਆ ਜਾ।
ਡੈਡੀ ਆ ਗਏ, ਕੰਮ ਤੇ ਵੀ ਜਾਣਾ ਸੀ ਡੈਡੀ ਨੇ। ਇੱਕ ਡੈਡੀ ਘਰੇ ਫੋਨ ਭੁੱਲ ਗਿਆ, ਬਾਰ-ਬਾਰ ਫੋਨ ਆਈ ਜਾਂਦੇ ਨੇ। ਠੀਕ ਆ, ਕੰਮਾਂ ਵਾਲੇ ਨੇ ਇਹਨਾਂ ਦੇ, ਇਹ ਬਾਰ-ਬਾਰ ਫੋਨ ਕਰੀ ਜਾਂਦੇ। ਦੁਬਾਰਾ ਇਹ ਘਰੇ ਆਊਗਾ ਤੇਰੇ।
ਕੌਣ?
ਇਹ ਘਰੇ ਆਉਂਦਾ ਤੇ ਦੁਬਾਰਾ ਐਂਡ ਤੇ ਕਹਦੀ ਤੂੰ ਚੱਲ ਝਾੜੂ ਜਾਂ ਲਾਉਣੀ ਚੱਕ ਕੇ ਮੈਂ।
ਚਲੋ।
ਯਾਰ ਜਿੱਦੇ ਮਰੂ ਇਹਦੇ ਨਾਲ ਮੈਨੂੰ ਸਮਾਨ ਧਰਨਾ, ਇੱਕ ਤਾਂ ਚਾਹ ਵਾਲੀ ਥਰਮੋਸ ਧਰਨੀ ਆ ਭਰ ਕੇ।
ਅੱਛਾ।
ਉਹ ਮੇਰੇ
ਉਹ ਤਾਂ ਆ ਵੀ ਇੱਕ ਚਾਹ ਹੀ ਤਾਂ ਇੱਧਰ ਬੈਠੀ ਆ।
ਇਹ ਚੱਲ ਤਾਂ ਕੱਲ ਨੂੰ ਵਿਚਾਰੀ ਇਹ ਤਾਂ ਹਜੇ ਨਹੀਂ ਨਾਲੇ ਜਾਂਦਾ ਯਾਰ, ਖਾਈ ਹਟਾਈ ਬੈਠਾ ਬੁੜਾ।
ਲੱਕੜੀ ਅਗਲੇ ਜਾਣਾ, ਉਹਦੇ ਜਵਾਕ ਦਾ ਭੋਰਾ ਭੋਰਾ ਨਹੀਂ।
ਯਾਰ ਐਡੇ ਐਡੇ ਕੇ ਜਵਾਕ ਨੇ
ਉਹ ਤੂੰ ਪਾ ਲੈਂਦਾ ਰਾਂਝਾ।
ਐਂ ਕੱਢਦੀ ਆਪਾਂ ਕਿਸੇ ਨੂੰ ਤਾਂ ਰੋਟੀ ਖਾਂਦੇ ਤਾਂ ਫਿਰ।
ਹੋਰ।
ਤਾਂ ਫਿਰ ਮੈਂ ਕਹਾਂ ਇਹ ਕੀ ਕਰਨ ਲੱਗ ਗਈ ਵੀ ਹਾਂ ਇਹ ਸਾਗ ਦਾ ਵਧੀਆ ਬਣਾਇਆ।
ਛੱਡੀ ਨਾ ਕਿਸੇ ਲੱਤ ਮਾਂ ਉਹਦਾ ਕੋਈ ਬੋਲਦਾ ਚੱਕੀ ਚੱਲ
ਇਕੜਾ ਉਹੀ ਤਾਂ ਗੱਲ।
ਦੇਸੀ ਬੰਦੇ ਅਸੀਂ ਤਾਂ ਚਲੇ ਜਾਣਾ ਮਾਰ ਕੇ ਡਾਰੀ।
ਇਹ ਵੀ ਠੀਕ ਹੈ।
ਚਾਰ ਦਿਨਾਂ ਨੂੰ ਚੰਦਰਿਆਂ ਨੇ ਪ੍ਰਦੇਸਾਂ 'ਚ ਵਗ ਜਾਣਾ।
ਆ ਦੇਖ, ਆ ਦੇਖ।
ਅਸੀਂ ਤਾਂ ਹੱਸ ਖੇਡ ਲੈਣੇ, ਹੱਸਣਾ ਖੇਡਣਾ ਮਨ ਕਾ ਚਾਉ ਲਿਖਿਆ ਵਿੱਚ ਗੁਰਬਾਣੀ, ਕਹਿੰਦਾ ਖੇਡਾਂ ਦੇ ਵਿੱਚ।
ਆਹ ਦੁਖਦਾ ਗੋਡਾ ਪੁੱਤ।
ਬੇਬੇ ਨਾ ਵਿੱਚ ਲਵਾ।
ਗੋਡਾ ਗੁੱਜ ਤੇ ਗੋਡਾ ਹੁੰਦਾ ਉੱਥੋਂ ਦੁਖਦਾ।
ਦੱਸ ਦੀ।
ਕੀ ਦੱਸਾਂ?
ਮੇਰੀ ਗੋਡਾ ਦੁਖਦਾ, ਗੋਡਾ ਹੁੰਦਾ।
ਗੋਡਾ ਹੁੰਦਾ।
ਜਿੱਥੇ ਮੈਂ ਗੋਡਾ ਹੁੰਦਾ ਹੈ।
ਗੋਡਾ ਹੈ ਤੇਰਾ ਦਿਮਾਗ ਦਿਮਾਗ ਆ ਚੱਲ ਰਿਹਾ।
ਗੋਡਾ ਕੀ ਹੈ? ਆਹਦੇ ਹੱਥ ਨਾਲ ਖੜੀ ਮੈਂ, ਜਿੱਥੇ ਗੋਡਾ ਹੁੰਦਾ ਉੱਥੋਂ ਦੁਖਦਾ।
ਕੁੜੀ ਗੱਲ ਸੁਣੀ ਜਾਂਦੀ ਹੈ, ਕੀ ਸੁਣੀ ਜਾਂਦੀ ਹੈ? ਹੈਲੋ।
ਬੰਦ ਕਰੋ ਭਈ।
ਚੱਲ ਉਹ ਤਾਂ ਹੋ ਗਿਆ।
ਮੈਂ ਨੀ ਬੰਦ ਕਰ।
ਬਾਜ ਨਹੀਂ ਆਈ ਆਪਣੇ ਲਈ ਤਾਂ ਮੈਂ ਇੱਕ ਤੋਂ ਲੱਗੇ ਹੋਏ ਨੇ।
ਪਹਿਲਾਂ ਦਾਦੀ ਨਾਲ ਵੀ ਗੱਲ
ਹਾਂ ਬਲਜੀਤ, ਕਿੱਧਰ ਮਾਰਿਆ ਰੌਂਡੀ?
ਆਪਣੇ ਤਾਂ ਰੋਜ਼ ਮਰੀ ਜਾਵੇ ਕੋਈ, ਆਪਾਂ ਨੂੰ ਤਾਂ ਮਟਰ ਪਨੀਰ ਮਿਲ ਜਾਂਦਾ ਹੈ, ਬੂੰਦੀ ਬਾਂਦੀ ਮਿਲ ਜਾਂਦੇ ਖਾਣ ਨੂੰ। ਕੋਈ ਮਰੇ ਕੋਈ ਜੀਵੇ, ਖੁਸਰਾ ਘੋਲ ਪਤਾਸੇ ਪੀਵੇ।
ਨਾ ਠੀਕ ਹੈ, ਕਿਆ ਪ੍ਰੀਤ?
ਕੋਈ ਸਾਧ ਦੀ।
ਠੀਕ ਹੈ। ਹਾਂ, ਆ ਦੇਖ ਲਓ, ਹੱਥ ਦੇ ਧਰਾ ਕੇ ਰੋਟੀਆਂ ਖਵਾਈਆਂ ਨੇ ਇਹਨਾਂ ਨੂੰ ਅੱਜ।
ਇਹ ਫਿਰ ਕੋਈ
ਉਹ ਵੀ ਜੁੜਦੀ ਹੈ ਨਾ ਓਏ।
ਹੈਂ।
ਚੱਲ ਕਾਹਨੂੰ ਕਰਨੀ।
ਚੱਲ ਫੇਰ।
ਹੋਈਆਂ ਨੇ, ਕੋਈ ਨਹੀਂ ਕਿਸੇ ਨੂੰ ਖਵਾਉਂਦਾ, ਨਾ ਕੋਈ ਖਾਵੇ।
ਹੈਂ।
ਦਾਣੇ ਦਾਣੇ ਤੇ
ਇਹ ਵੀ ਠੀਕ ਹੈ ਬੇਬੇ ਗੱਲ ਆ।
ਕੇਅਰ ਕਰੇ।
ਉਹ ਇਹਦਾ ਸੀਨ ਲੈਣਾ ਦੀ ਐਵੇਂ ਗਰੀਬ ਜੇ ਕਰਵਾਇਆ ਲੱਗ ਰਹੀ ਖਾਣ।
ਬੈਠੀ ਵੀ ਆਈ ਜੀ ਆਪੇ।
ਰਿਵਾਜ ਨੂੰ ਗੱਲ ਕਰਦਾ ਵੀ ਜਰਾ ਨਾ ਕੱਲਾ ਮੁੰਡਾ ਮਰ ਗਿਆ, ਉਹਨਾਂ ਉੱਥੇ ਕਿੰਨੇ ਕਾ ਖਾ ਕੇ ਜਾਣਗੇ? ਸਮਾਂ ਸੁਖੀ ਤਾਂ ਅਗਲਾ ਖਾ ਕੇ ਜਾਵੇ ਖੁਸ਼ੀ ਤੋਂ ਚ।
ਉਹ ਤਾਂ ਹੈ।
ਕੀ ਲੈਣਾ ਹੁਣ?
ਰੋਟੀ।
ਤੂੰ ਖਾਈ ਜਾਈ ਦੁਪਹਿਰੇ, ਫਿਰ ਕੁਛ ਖਾਂਦੀ ਨਹੀਂ। ਮੈਂ ਤਾਂ ਹੱਸਦੀ ਨੂੰ ਪਤਾ ਨਹੀਂ।
ਖਵਾਈ ਜਾਓ ਅੱਜ ਮੈਨੂੰ ਸਾਗ।
ਅੱਜ ਇਹਦਾ ਮੂਡ ਨਹੀਂ ਸੈੱਟ ਹੈਗਾ, ਨਹੀਂ ਤਾਂ ਇਹਦਾ ਖਿੜਦੀ ਫਿਰਦੀ ਆ ਪਾ ਦੇ ਫੁੱਲ ਵਾਂਗੂ।
ਲੜ ਕੇ ਆਈਆਂ ਕਹਿੰਦੀ।
ਐ, ਤੂੰ ਨਾ ਭੋਰ ਠਰਕ ਉਹਦੇ ਕਣੀ, ਜੇ ਉਹ ਭੋਰਨ ਲੱਗ ਗਿਆ ਤੇਰੇ ਕਣੀ ਫਿਰ ਝਾਕੇਂਗੀ ਹੁਣ। ਐ ਬਲਜੀਤ, ਐ ਬਲਜੀਤ, ਆ ਤੇਰੇ ਕਣੀ ਠਰਕ ਭੋਰਦੀ ਮਾ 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 ਜੇ ਬਲਜੀਤ ਭੋਰਨ ਲੱਗ ਗਿਆ ਨਾ।
ਉਹਦਾ ਜਰਾ ਆਪਾਂ ਉਹ ਆਪਾਂ ਹੱਸ ਲੈਂਦੇ ਹਾਂ, ਅਸੀਂ ਤਾਂ ਪਰਦੇਸੀ ਬੰਦੇ ਆ।
ਰੋਣ ਲੱਗ ਗਿਆ।
ਮੈਂ ਤਾਂ ਫੋਨ ਖੋਲਿਆ।
ਹਨਾ, ਬਸ ਕੋਈ ਨਾ, ਇਹਨੂੰ ਪੇਮੈਂਟ ਕਰਦੀ ਜਿਹੜੇ ਬਣੇ ਨੇਗੇ, ਬਸ ਕੋਈ ਨਾ ਵੀਰੇ, ਤੂੰ ਹੋਰ ਬੁਲਾ ਦੀ ਹਨਾ।
ਠੀਕ ਹੈ, ਠੀਕ ਹੈ।
ਕਿਹੜੇ ਪੈਸੇ?
ਬਈ ਯਾਰ ਹੁਣ ਸ- ਇਹ ਦੁਪਹਿਰਾ ਹੋ ਗਿਆ ਬਾਬੇ, ਅੱਧੀ ਦਿਹਾੜੀ ਲੰਘ ਗਈ, ਮੈਂ ਇਹ ਤੋਂ ਬਾਅਦ ਚ ਕੀ ਕਰੂੰਗਾ ਯਾਰ, ਉਹੀ ਫਿਰ ਜਵਾਕਾਂ ਵਾਲੀਆਂ ਗੱਲਾਂ ਕਰ ਰਿਹਾ ਤੂੰ ਯਾਰ।
ਬਾਈ ਮੈਨੂੰ ਤਾਂ ਲੋੜ ਨਹੀਂ
ਇਹ ਵੀ ਠੀਕ ਹੈ ਗੱਲ। ਉਹਦਾ ਪੰਜ ਹਜ਼ਾਰ ਰੁਪਏ ਵਿੱਚ ਰੌਲਾ ਪੈ ਗਿਆ।
ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲੈ ਵੀਰੇ, ਕੋਈ ਵੀ ਸਮਾਨ ਲੈਣਾ, ਸੱਤੂ ਨੂੰ ਵੀ ਮੈਂ ਫੋਨ ਕਰਦਾ।
ਓਕੇ।
ਬਾਈ ਉਹਨੂੰ ਪੁੱਛ ਲਿਓ, ਨਹੀਂ ਉਹਨੂੰ ਪਾਇਓ ਨਾ ਹਿੱਸੇ ਚ, ਜਾਂ ਤੋਂ ਪੈਸੇ ਨਾ ਮੰਗੇ ਜਿਹੜਾ ਵੀ ਸਮਾਨ।
ਇਹ ਤਾਂ ਪੰਜ ਰੁਪਏ ਵਿੱਚ ਰੌਲਾ ਪੈ ਗਿਆ।
ਬਾਈ ਅੰਮ੍ਰਿਤ, ਕਿਉਂਕਿ ਅੰਮ੍ਰਿਤ ਨੇ ਵੀ ਬਹੁਤ ਦਿਮਾਗ ਖਰਾਬ ਕਰ ਰੱਖਿਆ ਵਾ ਵੀਹ ਪੰਜਾਹ ਰੁਪਈਆਂ ਵਿੱਚ।
ਕਰ ਲਓ ਸ਼ੂਟ।
ਮਾਂ ਦੀ ਲੰਨ ਤੇਰੀ ਦੀ ਤਾਂ ਭੈਣ ਦਾ ਯਾਰ।
ਇਹ ਫੋਨ ਤੇ ਲੱਗ ਰਿਹਾ, ਉਧਰੋਂ ਉਹ ਲੱਗ ਰਿਹਾ ਫੋਨ ਤੇ।
ਕਿਨੇ?
ਫਿਰ ਕਹਿੰਦੇ ਮੈਂ ਸ਼ੂਟ ਨਹੀਂ ਕਰਦਾ।
ਉਹ ਨਹੀਂ, ਦੁਪਹਿਰਾ ਹੋ ਗਿਆ, ਚੱਲ ਕੋਈ ਨਾ, ਕੋਈ ਗੱਲ ਨਹੀਂ ਭਰਾਵਾ।
ਤੂੰ ਕਾਹਦੇ ਵਾਸਤੇ?
ਇਹਦਾ ਵੀ ਦਿਮਾਗ ਖਰਾਬ ਆ।
ਪੈਸੇ ਦੇ ਦੀ ਵੀਰ ਬਣ ਕੇ।
ਉਹਦਾ ਵੀ ਦਿਮਾਗ ਖਰਾਬ।
ਕਿੰਨੇ ਦਾ ਲਿਆ ਬੁਰਸ਼?
ਕੀ ਕਰਾਂਗੇ?
ਵੀਹ ਰੁਪਈਆਂ ਦਾ।
ਕੰਮ ਵਾਲੇ ਬੰਦੇ ਵੀ ਅੱਜ ਕੱਲ੍ਹ ਤਾਂ ਫਸ ਗਏ।
ਮਾਂ ਦੀ ਲੰਨ ਤੇ ਕੀ ਉਹ ਕਹਿੰਦਾ ਮੈਨੂੰ ਫੋਨ ਕਰਕੇ ਪੁੱਛਿਆ ਕਰੋ ਯਾਰ। ਵੀਹ ਰੁਪਈਆਂ ਪਿੱਛੇ, ਵੀਹ ਰੁਪਈਆਂ ਦੇ ਚੀਜ਼ ਚ ਪੰਜ ਪੰਜ ਰੁਪਈਏ ਆਏ ਯਾਰ।
ਹੋਰ ਠੰਡ ਕਰਾ ਦੀ ਤੈਂ ਬਾਈ।
ਬੱਬਾ ਧੁੱਪ ਕੱਢ ਲਾ।
ਫੇਰ?
ਮਾਰੀ ਜਾਂਦੇ ਆ ਮੈਨੂੰ।
ਮਿਹਣੇ ਮਾਰਾਂਗੇ ਨਹੀਂ।
ਸੱਚੀ ਰਾਤ ਦੀ ਬੱਦਲ ਹੈ, ਧੁੰਦ ਨਹੀਂ ਹੈਗੀ, ਧੁੰਦ ਤਾਂ ਲਵੇ ਲਵੇ।
ਧੁੰਦ ਵਾਲੀ ਆ ਅੱਜ ਤਾਂ।
ਨਹੀਂ ਹੈਗੀ।
ਧੁੰਦ ਨਹੀਂ ਹੈਗੀ, ਬੱਦਲ ਹੈ। ਧੁੰਦ ਤਾਂ ਉਹ ਠੀਕ ਹੈ।
ਇਹ ਕੁੜੀ ਨੇ ਠੰਡ ਗਈ ਬੇਬੇ, ਆਈ ਹੈ ਸ਼ਿਮਲੇ ਸਾਈਡ ਤੋਂ ਆਈ ਹੈ ਇਹ, ਕੱਲ ਦੀ ਚੱਲੀ ਹੋਈ ਆ ਬੇਬੇ ਇਹ।
ਸੰਗਰੂਰ ਤੋਂ ਆਈਆਂ ਮੈਨੂੰ ਤਾਂ ਕਹਿੰਦੀ।
ਸੰਗ ਤੈਂ ਕਿਹੜੇ ਵੇਲੇ ਜੀ ਮਾਰਤੀ?
ਆਣ ਸਵਾਰੀ ਮਾਰਤੀ ਆ।
ਅੱਛਾ।
ਸੱਚੀ ਗੱਲ ਹੈ, ਜਿਹੜੀ ਇਹ ਬੇਟਾ ਵੀ ਮੈਂ ਆ।
ਓਕੇ, ਚੱਲ ਹੋਰ ਬੇਬੇ ਠੀਕ ਠਾਕ ਫਿੱਟਾ ਕਹਾਣੀ? ਅੱਜ ਬੇਬੇ ਵੇਚਿਆ ਕਰੂਗੀ ਸਮੈਕ।
ਉਹ ਕਹੋ ਜੋ ਕੰਮ ਤੇ ਲਾਉਂਦੇ ਨੇ ਮੈਨੂੰ ਅੱਜ ਮੈਂ ਕਰਕੇ ਆਉਂਦੇ ਨੇ।
ਤੇ ਮੈਂ ਫੜ ਕੇ ਲੈ ਕੇ ਜਾਊਂਗੀ।
ਲੈ।
ਹਾਂ।
ਵੇਚ ਦਾ ਸਵਾਲ ਹੈ ਤਾਂ।
ਹੈ?
ਇਹ ਤਾਂ ਬੇਇੱਜ਼ਤੀ ਦਾ ਸਵਾਲ ਹੈ।
ਐਸਾ ਨਹੀਂ ਹੁੰਦਾ, ਇਹ ਕਿਹੜਾ ਪਹਿਲੀ ਵਾਰੀ ਹੋਈ ਆ।
ਤੂੰ ਪੁਲਿਸ ਵਾਲੀ ਕਰਕੇ ਮੇਰੀ ਹੈ।
ਬਲਜੀਤ ਉਹ ਟੰਬਾ ਚੱਕ ਕੇ ਲੈ ਕੇ ਆਊਗਾ।
ਹਲੋ ਵੀਰੇ, ਟਰੈਕਟਰ ਦਾ ਬੁਲਾ ਲੈ ਯਾਰ, ਉਹ ਟਰੈਕਟਰ
ਹੈਨਾ? ਇਹ ਵੇਚਿਆ ਕਰਨੇ ਬਲਜੀਤ ਨਸ਼ਾ, ਤੈਂ ਟੰਬਾ ਲੈ ਕੇ ਆਉਣਾ, ਠੀਕ ਆ?
ਤੇਰੇ ਕੰਮ ਚੱਲੂਗਾ ਚੰਗੀ ਤਰ੍ਹਾਂ।
ਨਾ ਆਪਾਂ ਕੀ ਬਣਾਂਗੇ, ਮਾਮਾ ਤੇ?
ਨਾ ਨਾ ਬੇਬੇ।
ਸੱਸ ਨੂੰ ਤੇ ਤੂੰ ਵੀ ਨਾਲ ਵੇਚਣੀ ਹੈ।
ਇਹ ਚੱਕ ਲੈ, ਚੱਕ ਲੈ, ਚੱਕ ਲੈ। ਹਾਂ, ਇਹ ਤਕੜਾ, ਬਸ ਤਿਆਰ ਰੱਖੀ।
ਇਹ ਤਾਂ ਦੇਖੀ ਵਾਲਾ ਅਗਲੇ ਚੰਗੀ ਯਾਦ ਕਰਾ ਦੇ।
ਮੈਂ ਫੜ ਕੇ ਲੈ ਕੇ ਜਾਣੇ ਆ ਕਿ ਚੱਕਣੇ ਆ?
ਇਹ ਇਹਦੇ ਨੇ ਬਈ ਲੈ ਕੇ ਜਾਣੇਗੇ ਕਿਉਂ?
ਠੀਕ ਹੈ, ਫਿਰ ਹੁਣ ਕਿਵੇਂ ਆਉਂਦਾ ਚੱਲ ਯਾਰ, ਕਮਾਲ ਦੀ ਗੱਲ।
ਵਾਹ, ਠੀਕ ਹੈ। ਇਹ ਇਹ ਯਾਰ ਕੁੜਤਾ ਪਿਆ, ਇਹ ਕੁੜਤਾ ਇਹਨੇ ਕੁੜਤਾ ਪਾ ਲਿਆ, ਆਪੇ ਸਹੀ ਲੱਗੂਗਾ ਇਹ। ਕੁੜਤਾ ਪਾ ਲਾ, ਕੁੜਤਾ ਪਾ ਲਾ, ਸਹੀ ਲੱਗੂਗਾ।
ਉਹ ਉਹਦੇ
ਇਹ ਨਾਲੇ ਸੁੱਖਣਾ ਭਾਰੀ ਹੈ, ਨਾਲੇ ਲੰਬਾ, ਤਾਂ ਇਹਦੀ ਜੱਜ ਦਾ ਚਾਲ।
ਹਾਂ ਹਾਂ।
ਇਹ ਫਰਕ ਹੈ ਨਾ। ਜਲੂਸ ਕਾਹਨੂੰ?
ਕੁੜਤਾ ਪਾ ਲਾ, ਉੱਤੋਂ ਹੀ ਸੈੱਟ ਲੱਗੇ ਆ ਬਾਬੇ।
ਆ ਮੁੰਡੇ ਵਾਲਾ ਦੇਖਦਾ ਮੈਂ, ਇਹਦੇ ਵਾਲਾ ਵੱਡਾ।
ਉਹ ਯਾਰ ਇੰਨੇ ਕਾਹਨੂੰ ਚੋਜ ਕਰਦਾ ਯਾਰ, ਦਸ ਗਿਆਰਾਂ ਵੱਜ ਗਏ।
ਕੀ?
ਕੁਰਤਾ ਕਹਿੰਦਾ।
ਤੇਰੇ ਵਾਲਾ।
ਇਹਨੇ ਚਾਦਰਾ ਕਾਹਦੇ ਲਈ ਲਾਣਾ?
ਵੀਰੇ ਆ ਰਿਹਾ, ਉਹਨੂੰ ਕਹਿੰਦਾ ਤੂੰ ਵੀ ਚੱਲ।
ਟਰੱਕ 'ਚ ਹੋਊਗਾ।
ਐਕਸ਼ਨ। ਉੱਥੇ ਖੜਾ ਦੀ ਬਾਈ, ਉੱਥੇ ਆਵਾਂ ਪਿੱਛੇ ਤੋਂ ਉੱਥੇ।
ਮੈਂ?
ਵਧੀਆ ਬਣੂਗਾ ਬਾਈ ਪਿੱਛੋਂ, ਉਹ ਉੱਥੇ ਖੜਾ ਦੀ ਹਾਂ, ਤੇ ਆਪਾਂ ਕਰੀਏ ਅਗਲੀ ਵੀਡੀਓ ਯਾਰ।
ਉੱਥੋਂ ਇੱਧਰ ਨੂੰ ਆਵਾਂ?
ਦੱਸ।
ਉੱਥੇ ਵਾਲੀ ਅੱਛੀ ਨਿਕਲੀ।
ਕਿੱਥੇ?
ਬੇਬੇ ਨੇ ਕੀ ਕਹਿ ਦੀ?
ਬੇਬੇ ਕਦੀ ਕਦੀ ਕਹਿੰਦੀ ਆ ਤਾਂ ਕਰਕੇ ਪਤਾ ਨਹੀਂ ਕੀ ਕਰ ਲੋ ਕਹਿੰਦੀ ਯਾਰ।
ਮੈਂ ਕਰਕੇ ਫਲਾਈ ਆ ਮਾਂ ਜੇ ਲਾਵੇ ਹਾਣ ਦਿਆ।
ਤੂੰ ਕਾਹਨੂੰ ਆਉਣੀ ਆ? ਕੀ ਗੱਲ ਹੈ?
ਯੈਸ ਬੌਸ। ਆਪਾਂ ਕਿੰਨੇ ਵਜੇ ਫ੍ਰੀ ਹੋਵਾਂਗੇ? ਪੰਜ ਵਜੇ?
ਦੋ ਤਰੀਕ ਨੂੰ ਯਾਰ ਕੋਈ ਕੁੜੀ ਦੇ ਦੋ, ਸ਼ੂਟ ਕਰ ਲਾਂਗੇ, ਕੋਈ ਹੋਵੇ ਨਹੀਂ।
ਸਾਢੇ ਚਾਰ ਕਿ ਪੰਜ ਵਜੇ ਫ੍ਰੀ?
ਕਿਹੜੀ ਹੋ ਸਕਦੀ ਹੈ ਫ੍ਰੀ?
ਸਾਰਿਆਂ ਨੂੰ ਦੇਖ ਲੈ ਫੋਨ ਲਾ ਕੇ।
ਮਤਲਬ ਯਾਰ ਨੰਬਰ ਹੀ ਭੱਜ ਗਏ ਕੁੜੀਆਂ ਦੇ।
ਸਾਢੇ ਚਾਰ ਕਿ ਪੰਜ ਵਜੇ ਫ੍ਰੀ ਹੋਣਾ ਆਪਾਂ।
ਚੱਲ ਤੈਂ ਕੀ ਅੰਬ ਲੈਣਾ?
ਸ਼ੈਰੀ ਨੂੰ ਪੁੱਛ ਲਓ।
ਸ਼ੈਰੀ ਨੂੰ ਪੁੱਛਿਆ, ਕਹਿੰਦੀ ਮੇਰਾ ਬੀਜ, ਕਹਿੰਦੀ ਬੁੱਧਵਾਰ ਨੂੰ ਫ੍ਰੀ ਆ ਕਹਿੰਦੀ ਮੈਂ।
ਅੱਛਾ, ਦੋ ਤਰੀਕ ਦਾ ਕੀ ਦਿਨ ਆਗਾ? ਸੋਮਵਾਰ ਆ।
ਹੂੰ।
ਸੋਮਵਾਰ ਉਹ ਕਿਹਦੇ ਨਾਲ ਬਿਜ਼ੀ ਹੁੰਦੀ ਆ?
ਪਤਾ ਨਹੀਂ, ਕਹਿੰਦੀ ਸੋਮਵਾਰ ਮੰਗਲਵਾਰ ਬੀਜੀ ਕਹਿੰਦੀ ਮੈਂ।
ਅੱਛਾ, ਤੇ ਹੋਰ ਪੁੱਛ ਲਓ ਕਿਸੇ ਨੂੰ, ਮਮਤਾ ਹੋਰੀ ਪੁੱਛ ਲਓ, ਨੇਹਾ ਪੁੱਛ ਲਓ।
ਮਮਤਾ ਤਾਂ ਕਹਿੰਦੀ ਮੇਰਾ ਤਾਂ ਰੇਟ ਹੀ ਵਾਲਾ ਹਾਈ ਹੈ। ਮੈਂ ਕਿਹਾ ਚੱਲ ਓਕੇ ਬਾਈ।
ਤੂੰ ਬਲੌਗ ਬਣਾ ਰਿਹਾਗਾ?
ਫਿਰ ਕਿੱਡੇ ਕੀ ਚੱਕਰ, ਮੈਨੂੰ ਕੀ ਚੱਕਰ ਆ ਕਿਸੇ ਦਾ?
ਬਲੌਗ ਦੇ ਵਗ ਜਾਂਦਾ ਇਹ ਦੂਜਾ ਹੋ ਗਿਆ।
ਹੈਂ?
ਇਹ ਆਰਟਿਸਟ ਵਾਲਾ ਸਿਸਟਮ ਹੋ ਗਿਆ, ਕੋਈ ਦੇਖ ਲੈਂਦਾ ਵੀ ਬੀਜੀ ਨੇ ਸਾਰੇ ਆਏ ਨੇ ਹਨਾ।
ਕੁਛ ਨਹੀਂ ਹੁੰਦਾ, ਐਂ ਕੀ ਹੁੰਦਾ? ਕੀ ਦੇਵਾਂ ਕਿੱਟ? ਹੁਣ ਕਿੱਧਰੋਂ ਆਏਗਾ ਤੂੰ?
ਮੈਂ ਮਰਨ ਚੱਲਿਆ।
ਮਾਰ ਛਾਲ ਫਿਰ।
ਮੈਂ ਕਿੱਧਰੋਂ ਜਾਵਾਂ ਦੇਖਾ।
ਤਾਂ ਹੀ ਤਾਂ ਕਹਿ ਰਿਹਾ।
ਦੇਖੀ ਤਾਂ ਜਾਇਆ, ਤੁਹਾਡੇ ਗਲ ਪਊ ਮੈਂ, ਤੁਹਾਡੇ ਗਲ ਦੋਨਾਂ ਜਣੇ ਤੇ ਨਹਿਰ ਦਿਖਾ।
ਬਾਈ ਤੂੰ ਘਰੇ ਵਗ ਜਾ।
ਘਰੇ ਨਹੀਂ ਜਾਂਦੀ, ਤੁਹਾਨੇ ਮੇਰੀ ਪੇਮੈਂਟ ਪੂਰੀ ਨਹੀਂ ਦਿੱਤੀ ਹੈਗੀ, ਮੈਂ ਆਪਦਾ ਹੁਣ ਮਰਨ ਲੱਗੀ।
ਅਜੇ ਤਾਂ ਪੇਮੈਂਟ ਤੈਨੂੰ ਕੁਛ ਵੀ ਨਹੀਂ ਦਿੰਦੇ, ਕੱਖ ਵੀ ਨਹੀਂ ਦਿੰਦੇ ਤੈਨੂੰ।
ਬਸ ਸਬੂਤ ਰੱਖਿਓ ਇਹ।
ਇਧਰੋਂ ਹੀ ਆ ਜਾਵੇਂਗਾ ਨਾ, ਇੱਥੋਂ ਇਹ ਛਾਲ ਮਾਰ, ਇਧਰੋਂ ਇਧਰੋਂ ਲੱਗ ਰਿਹਾ, ਉਧਰੋਂ ਤੂੰ ਦੇਖ ਕੇ ਐਂ ਭੱਜ ਕੇ ਆ ਜਾਈਂ ਜੇ।
ਇਧਰੋਂ ਤਾਂ ਮੈਂ ਆਈ ਆ, ਇਹਦਾ ਇਧਰੋਂ ਲੈ ਤਾਂ ਸੀਨ ਆ।
ਮੇਰਾ ਸੀਨ ਇੱਧਰੋਂ ਬੜਾ ਆ।
ਇਹ ਤਾਂ ਮੰਨਦਾ ਨਹੀਂ ਤੇ ਪਹਿਲਾਂ।
ਐਕਸ਼ਨ ਜੀ।
ਹਾਂ ਕਰਤੀ, ਪਰ ਮੈਨੂੰ ਤਾਂ ਉਹਨੇ ਮਨਾ ਕੀਤਾ ਸੀਗਾ।
ਉਹ ਪੁੱਤ, ਜਦ ਮੈਂ ਉਹਨੂੰ ਸਮਝਾਇਆ ਨਾ ਚੰਗੀ ਤਰ੍ਹਾਂ, ਉਹਦੇ ਵੀ ਦਿਮਾਗ 'ਚ ਆ ਗਈ ਇਹ ਗੱਲ ਵੀ ਇਹੀ ਠੀਕ ਰਹੂ। ਹੁਣ ਮੇਰਾ ਸ਼ੇਰ ਬਣ ਕੇ ਚਲੋ ਤਿਆਰੀ ਕਰੋ।
ਬਾਪੂ।
ਹਾਂ।
ਤੁਹਾਡਾ ਇਹ ਆਖਰੀ ਫੈਸਲਾ?
ਉਹ ਦੇਖ ਪੁੱਤ, ਮੇਰੇ ਤੋਂ ਐਂ ਨਹੀਂ ਦੇਖਿਆ ਜਾਂਦਾ ਤੈਨੂੰ।
ਫਿਰ
ਇਹ ਰੀਤੀ ਰਿਵਾਜ ਬਣੇ ਹੋਏ ਨੇ।
ਬਾਪੂ, ਠੀਕ ਆ ਰੀਤੀ ਰਿਵਾਜ ਨੇ, ਪਰ ਸਹੀ ਦੱਸੋ, ਤੁਹਾਡਾ ਇਹ ਆਖਰੀ ਫੈਸਲਾ?
ਉਹ ਪੁੱਤ, ਆਪਾਂ ਦੁਨੀਆ ਤੋਂ ਗਲਤ ਥੋੜੀ ਕਰ ਰਹੇ ਕੁਛ। ਦੁਨੀਆ ਵੀ ਇਹੀ ਕੁਛ ਕਰਦੀ ਆ। ਜਿਹਦੇ ਨਾਲ ਬੀਤਦੀ ਆ ਨਾ ਪੁੱਤ, ਉਹਨਾਂ ਨੂੰ ਕਰਨਾ ਪੈਂਦਾ, ਮਰਦ ਨੂੰ ਆ ਕੇ ਚੱਪਣਾ ਪੈਂਦਾ। ਤੂੰ
ਬਾਪੂ, ਸੱਚ ਦੱਸੋ ਵੀ ਸੱਚੇ ਤੁਹਾਡਾ ਇਹ ਆਖਰੀ ਫੈਸਲਾ?
ਉਹ ਹਾਂ ਹਾਂ, ਆਖਰੀ ਫੈਸਲਾ ਮੇਰਾ। ਹੋਰ ਕਿੰਨੀ ਕੁ ਵਾਰੀ ਕਹੇਂਗੀ ਤੂੰ?
ਬਸ ਤਿਆਰ ਹੋ ਜਾਓ।
ਹੋਰ ਬੇ ਠੀਕ ਠਾਕ ਆ?
ਠੀਕ ਆ ਪੁੱਤ।
ਸੁਣ ਲੈ, ਤੇਰਾ ਸੀਨ ਹੈਗਾ।
ਹਾਂ, ਸੁਣਦੇ ਆ।
ਤੂੰ ਕਹਿੰਦੀ ਭਾਈ ਭਾਈ ਠੀਕ ਹੋ ਤੁਸੀਂ? ਹਾਂ ਠੀਕ ਆ। ਠੀਕ ਕਿੱਥੇ, ਧੀਆਂ ਦਾ ਦੁੱਖ ਆ ਹੁਣ ਲੈ ਕੇ ਬਈ ਕਿੱਥੇ ਠੀਕ ਹੋਣਾ ਨਾ।
ਠੀਕ ਤਾਂ ਰੱਬ ਨੇ ਕਰਤੇ।
ਭਾਈ ਜਿਹੜਾ ਤੁਹਾਡੇ ਤੇ ਦੁੱਖ ਡਿੱਗਿਆਗਾ ਉਹ ਮੇਰੇ ਤੇ ਵੀ ਡਿੱਗਿਆ ਕਹਿਣਾ, ਇਹ ਕਿਹੜਾ ਛੋਟਾ ਦੁੱਖ ਹੈਗਾ ਵੀ ਵੰਡਾ ਲਈਏ, ਠੀਕ ਆ?
ਹਾਂ, ਸਹੀ ਗੱਲ ਆ।
ਬਸ ਪਾਣੀ ਮੰਨਣਾ ਪੈਣਾ। ਬਸ ਹਨਾ, ਐਵੇਂ ਇਹੋ ਜਿਹੀਆਂ ਗੱਲਾਂ ਕਰਨੀਆਂ ਠੀਕ ਆ।
ਹਾਂਜੀ ਦੋਸਤੋ, ਆ ਦੇਖੋ ਕਿਵੇਂ ਮਸਤੀ ਕਰਦੀ ਹੈ ਇਹ। ਸੀਨ ਨਹੀਂ ਆਪਦਾ ਸੁਣਦੀ ਹੈਗੀ।
ਮੈਂ ਰੋਣਾ ਹੀ ਹੈ ਬਾਪੂ ਕੋਲ ਜਾ ਕੇ।
ਐ ਲੱਛਣ ਤੇਰੇ ਰੋਣ ਵਾਲੇ ਤਾਂ ਹੈ ਨਹੀਂ ਨਾ, ਤੇਰੇ ਲੱਛਣ ਰੋਣ ਵਾਲੇ ਹੈਗੇ ਹੀ ਬਾਲਾ ਜੀ ਦੇ ਹੈਗੇ ਆ ਲੱਛਣ ਰੋਣ ਵਾਲੇ। ਚਲੋ ਚਲੋ।
ਆ ਮੇਰੇ ਲੱਕ ਨੇ ਨੀ ਉਹ ਜੱਟ ਪੱਟਿਆ, ਆ ਮੇਰੇ ਲੱਕ ਨੇ।
ਚਲੋ, ਕਿਵੇਂ ਕਿਹਦਾ ਕਿਹਦਾ ਸੀਨ ਆ?
ਇਹ ਸਮਝਾ ਤਾਂ ਇਹਨਾਂ ਨੂੰ ਲੱਗਦਾ।
ਬਾ ਆ ਜਾਣ ਫਿਰ ਇਹ।
ਹਾਂ।
ਬਾਲਾ ਜੀ ਦੇ ਪਰ ਨਾਲ ਬੰਨ ਦੋ।
ਮੈਂ ਬੈਠੀ ਹੁੰਨੀ ਹੈਗੀ।
ਹੈ।
ਆਪਾਂ ਦੋਵੇਂ ਬੈਠੇ ਕਿ ਕੱਲੀ ਬੈਠੀ ਤੂੰ?
ਇਹ ਮੈਂ ਉਹ ਕਰਦੀ।
ਚੱਲ ਇਹਨਾਂ ਦਾ ਤੇਰੇ ਬਾਲਾ ਪਾ ਕੇ ਉਹਨਾਂ ਨੇ ਇਹਨਾਂ ਦਾ ਸੀਨ ਕਰ ਬੇਬੇ, ਸੀਨ ਕੱਢੀ।
ਆ ਗਈ।
ਆ ਬੇਬੇ ਭੱਜ ਗਏ।
ਬਾਈ ਤੂੰ ਤਾਂ ਸਪਰੇਅ ਪੀਣ ਲੱਗ ਰਹੀ ਹੈ, ਠੀਕ ਆ? ਤੂੰ ਭੱਜ ਗਿਆ ਉਸ ਤੇ।
ਹਾਂ।
ਤੇ ਉਸ ਤੋਂ ਬਾਅਦ ਬੇਬੇ ਤੇਰੇ ਕੋਲ ਆਊਗੀ।
ਅੱਛਾ, ਮੈਂ ਸਪਰੇਅ ਪੀਣ ਲੱਗੀ ਆ।
ਹਾਂ, ਇਹਦਾ ਸੀਨ ਲਈ ਬਾਈ।
ਚੱਲ ਬਾਈ।
ਕਿੱਧਰ ਨੂੰ ਭੱਜਾਂ ਮੈਂ? ਕਮਰੇ 'ਚ ਭੱਜਾਂ?
ਕਮਰੇ 'ਚ ਹੀ ਲੈਣਾ।
ਅੱਛਾ ਠੀਕ ਆ। ਸਪਰੇਅ ਵਾਲੀ ਬੋਤਲ ਤਾਂ ਕਿੱਥੇ ਆ? ਦੇਖੋ ਏ ਕੁੜੀ ਨੂੰ ਵਿਚਾਰੀ ਨੂੰ, ਜੇ ਮੈਨੂੰ ਕੁਝ ਹੋ ਗਿਆ ਕਹਿੰਦਾ ਰਾਜਵੀਰ ਜ਼ਿੰਮੇਵਾਰ ਆ। ਸਾਡੇ ਪਿੰਡ ਵਾਲੇ ਉਹ ਡਾਕਟਰ ਆਂਟੀ ਜਾਣਦੀ ਹੈਗੀ ਹੈ ਨਾ ਰਾਜਵੀਰ ਨੂੰ।
ਚੱਲ।
ਆਂਟੀ ਜੇ ਮੈਨੂੰ ਕੁਝ ਵੀ ਹੁੰਦਾ ਹੁੰਦਾ ਨਾ ਤਾਂ ਰਾਜਵੀਰ ਨੂੰ ਫੜ ਲਈ ਚੰਗਾ, ਤੇਰਾ ਫੇਵਰੇਟ ਬੰਦਾ ਉਹ। ਸਾਡੇ ਪਿੰਡ ਆ ਡਾਕਟਰ ਦੇ ਘਰ ਵਾਲੀ ਹੈਗੀ ਆਂਟੀ ਮੇਰੀ, ਸਾਡੇ ਨਾਲ ਗੁਆਂਢੀ ਦੁਕਾਨ ਆ ਉਹਨਾਂ ਦੀ। ਤੇ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਮੈਨੂੰ ਰਾਜਵੀਰ ਬਹੁਤ ਵਧੀਆ ਲੱਗਦਾ, ਕਹਿੰਦੇ ਉਹਦੀ ਐਕਟਿੰਗ ਬਹੁਤ ਸੋਹਣੀ ਹੁੰਦੀ ਹੈ ਰਾਜਵੀਰ ਦੀ। ਦੇਖ ਲਾ ਰਾਜਵੀਰ, ਸਾਡੇ ਪਿੰਡ ਫੈਨ ਨੇ ਤੇਰੇ।
ਭਾਈ ਮੈਂ ਬਾਲੀਵੁੱਡ ਜਾਊਂਗਾ ਹੁਣ।
ਬਾਲੀਵੁੱਡ ਜਾਵਾਂ ਤੇਰੇ ਜੱਟਾ।
ਜਾ ਰਿਹਾ ਬੰਬੇ ਮੈਂ ਉਹ ਮੈਂ ਬੋਡੀ ਬਣਾ ਲਈਏ, ਬੋਡੀ ਬਣਾ ਕੇ ਜਾਊਂਗਾ।
ਮੋਟੀ ਬਣਾ ਚਾਹੇ ਭੈਣ ਦੀ ਸਬਜ਼ੀ ਬਣਾ ਚਾਹੇ ਮਰਜ਼ੀ ਬਣਾ,
ਮੈਨੂੰ ਤਾਂ ਇਹ ਚੀਜ਼ਾਂ ਦਾ ਦੇਖੀ ਮੇਰੇ ਸਰਾਣੇ ਕਾ ਤੋਂ ਧਰਦਾ ਇਹਨੂੰ ਮੇਰੇ?
ਜੋ ਮਰਜ਼ੀ ਬਣਾ, ਬਾਲੀਵੁੱਡ ਚ ਜਾ। ਕਿਹੜੇ ਸਰਾਣੇ?
ਆਹ ਦੇਖ, ਜ਼ਹਿਰ ਮੇਰੇ ਸਰਾਣੇ ਹੀ ਧਰਤੀ ਲੈ ਗੱਲਾਂ ਦੇਖ ਲੋ, ਇਹ ਮੈਨੂੰ ਮਾਰੂਗਾ, ਇਹ ਮਾਰੂ ਮੈਨੂੰ।
ਬਾਡੀ ਬਣਾਉਣ ਵਾਲਾ ਕਰੇਜ਼ ਤਾਂ ਖਤਮ ਹੋ ਗਿਆ ਬਈ ਹੁਣ।
ਚੱਲੀਏ।
ਉੱਥੇ ਪਰ ਸਾਡਾ ਸੀਨ ਸੀ ਨਹੀਂ ਉਹ ਬਾਹਰ ਦੇ ਉਹਦੇ। ਆ ਦੇਖੋ, ਆ ਦੋਨੋਂ ਬੰਦੇ ਚੁਗਲੀਆਂ ਕਰਦੇ ਹੋਏ।
ਠੀਕ ਹੈ, ਐਵੇਂ ਨਹੀਂ ਚਾਹੀਦਾ ਸਹੀ ਰਹੂਗਾ ਨਾ।
ਰਾਜਵੀਰ, ਕੀ ਚੁਗਲੀਆਂ ਚੱਲ ਰਹੀਆਂ ਨੇ ਮੇਰੇ ਡੈਡੀ ਨਾਲ? ਮੇਰੇ ਡੈਡੀ ਨਾਲ ਕੀ ਚੁਗਲੀਆਂ ਕਰਦਾ?
ਕਿਤੇ ਹੋਰ ਮਕਲਾਵਾ ਕਰ।
ਅਗਲਾ ਸੀਨ ਤੁਹਾਡਾ ਦੋਨੋਂ ਦਾ ਹੀ ਹੈ ਨਾ।
ਪਰ ਤੂੰ ਵੀ ਨਹੀਂ ਮਨਜ਼ੂਰ, ਤੈਨੂੰ ਵੀ ਨਹੀਂ ਮਨਜ਼ੂਰ ਮੇਰੇ ਬਾਪੂ ਨੂੰ।
ਸਿੱਧਾ ਉਦੋਂ ਦੀ ਕਰ ਦੇਣਾ ਕਿ ਤੁਹਾਡੇ ਘਰੇ ਸੋਚ।
ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ?
ਵੀ ਇਹਨਾਂ ਦਾ ਕਲੋਜ਼ ਸੀਨ ਕੱਢੀ, ਉੱਥੇ ਕਿਸ ਗੱਲਾਂ ਸੁਣਦੇ ਦਾ।
ਕਿੰਨਾ ਦਾ?
ਇਹਦਾ, ਪ੍ਰੀਤ ਦਾ।
ਮੇਰਾ ਕਲੋਜ਼ ਸੀਨ ਕੱਢ ਲੈ। ਸਤਿ ਸ੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਭਾਈ।
ਸੋਹਣੇ ਸੋਹਣੇ ਲੱਗਦੇ ਹੋ ਤੁਸੀਂ।
ਕਹਿ thank you.
ਆਹ ਦੇਖ, ਆਹ ਦੇਖ, ਉਹ ਸਾਡੀ ਬੇਬੇ ਜੀ, ਉਹ ਫਿਰਦੀ ਆ ਭੱਜੀ, ਆ ਫਿਰਦੀ ਆ। ਗੋਡੇ ਦੇ ਦੁਖਦੇ ਨੇ, ਐ ਨਹੀਂ ਹੈਗਾ ਬੈਠਾ ਜਾਂ ਮੈਂ ਇੱਕ ਥਾਂ 'ਤੇ ਟਿਕ ਕੇ, ਉਹੀ ਫਿਰੀ ਜਾਂਦੀ ਹੈਗੀ ਯੂ।
ਹਨਾ।
ਫਿਰ ਇਹ ਕੀ ਕਹੂਗੀ?
ਇਹ ਤਾਂ ਹੀ ਵੀ ਹਾਂ ਵੀ ਮੇਰਾ ਵੀ ਜੀ ਨਹੀਂ ਕਰਦਾ ਨੂੰ, ਪਰ ਪਰ ਬੇਬੇ ਦੇਖੋ, ਉਹਦੀ ਵੀ ਆਪਣੀ ਜ਼ਿੰਦਗੀ ਖਰਾਬ ਕਰਨੀ ਆ ਫਲਾਣਾ, ਤੁਸੀਂ ਨਾ ਬੋਝ ਪਾਓ ਤੇ ਹਨਾ ਇਦਾਂ ਦੀਆਂ ਗੱਲਾਂ ਕਰੇਂਗੇ ਤੂੰ ਉੱਥੇ।
ਠੀਕ ਹੈ ਚਲ।
ਮੈਂ ਕਿੱਥੇ ਖੜਾ?
ਪਹਿਲਾਂ ਕਲੋਜ਼ ਸੀਨ ਜਾਂ ਕੱਢ ਲਓ।
ਉਹਦੇ ਤੇ ਬੱਚ ਕੱਢ ਦਾਂਗਾ, ਸਹੀ ਕਰਦੇ ਨੇ।
ਠੀਕ ਹੈ ਚਲ, ਮੈਂ ਉੱਥੇ ਕਿਵੇਂ ਬੈਠੂੰ ਜਾ ਕੇ?
ਮੇਰੇ ਕੋਲ ਆ ਜੀ ਤੂੰ, ਇੱਥੇ ਲੈ ਕੇ ਬਹਿ ਜਾ। ਨਹੀਂ ਲੈ ਆਉਂਦੇ ਨੇ ਆਪਣੇ ਨਹੀਂ ਆਉਂਦੀ ਹਿੰਮਤ ਨਹੀਂ ਲੱਗਦੀ।
ਹੋਰ ਠੀਕ ਹੈ?
ਹੈਂ?
ਠੀਕ ਹੈ ਨਾ?
ਲਵੇ ਜੇ ਰਹੀ ਪਰ ਜਾਂ ਦੂਰ ਨਾ ਚੰਗਾ ਤੇ ਗੱਡੀ ਮੈਂ ਬੜਾ ਸੀਨ ਹੁੰਦਾ।
ਕੀ ਗੱਲ ਆ?
ਮੈਂ
ਕੀ ਹੋਇਆ? ਕੀ ਤੇਰੇ ਕੀ ਦੁਖਦਾ?
ਡਾਊਨ ਆ ਗਿਆ, ਚਲੋ।
ਚਲੋ ਬਾਈ, ਕੱਢੋ ਸੀਨ।
ਮੜਾ ਮੈਂ ਦੇਖ ਲਾਂ।
ਕਿਹਦੀ ਰਨ ਬਾਬੇ ਦੀ?
ਉਹੀ ਸੀਨ ਆ।
ਕਿਹੜੇ ਬਾਬੇ ਦੀ?
ਇਧਰ ਮਾਰਨਾ ਹੋਊਗਾ।
ਮੈਂ ਤਾਂ ਬੋਲੀਆਂ ਬੋਲੀਆਂ ਘੱਟ
ਕੌਣ ਮਾਰਨਾ ਹੋਊਗਾ?
ਰੱਖ ਦੋ ਤੇਰੇ।
ਮੈਨੂੰ ਬੋਲੀਆਂ ਬਹੁਤ ਘੱਟ ਆਉਂਦੀਆਂ ਨੇ।
ਚੱਲ ਸੁਣਾ ਦੇ ਇੱਕ ਦੀ ਫਿਰ।
ਆਉਂਦੀ ਨਹੀਂ ਕੋਈ।
ਚੱਲ ਜਿਹੜੀ ਆਉਂਦੀ ਹੈ, ਜਿਹੜੀ ਆਉਂਦੀ ਉਹੀ ਸੁਣਾ ਦੇ।
ਐ ਦੱਸ, ਮੈਂ ਮੰਜੀ ਤੇ ਬੈਠੇ ਦੇਖੀ ਬੈਠੀ ਨਾ।
ਇੱਥੇ ਆਇਆ।
ਤੂੰ ਆਲੂ ਚੀਰ ਲੈ।
ਫਿਰ ਤਾਂ ਗੋਲੀ ਮਾਰੂ ਲਿਆ।
ਆਲੂ ਕੱਟਦੀ ਲਈ ਆਲੂ।
ਨਾ, ਇੱਥੇ ਆਪਣਾ ਅੱਡ ਸੀਨ ਆ ਬੇਬੇ, ਇੱਧਰ ਆ ਜੀ।
ਅੱਛਾ ਅੱਛਾ।
ਉਹ ਦੇਖੋ, ਉਹ ਤਾਂ ਭਾਵੇਂ ਨੇ ਆਪਦੇ ਵਰਗੀ ਮਿਸਤਰਨੀ ਬਣਾ ਲੈਣੀ ਆ। ਉਹ ਇੱਥੇ ਲਿਆਈ ਪਲਾਸ ਲਿਆ ਮੇਰੇ ਸਾਲੇ ਦੀ, ਐਂ ਕਹਿ ਕਰੂਗਾ।
ਗਾਲ ਨਹੀਂ ਕਰਦਾ, ਦੇਖ ਜੇ ਕਹੀਂ ਹਾਂ ਖੰਡ ਕਹਿੰਦੀ ਹੋਣੀ।
ਐ ਕੀ ਕੀ ਕਹਿੰਦੇ, ਕੀ ਕਹਿੰਦੀ ਬੇਬੇ?
ਮੈਂ ਕਹਤੀ ਮਾਹੂ।
ਕੀ ਕਹਿੰਦੀ ਆ?
ਖੰਡ ਕਹਿੰਦੇ ਨੇ ਤਾਂ ਉਧਰ ਤੇਰੀ ਸੱਸ ਵੀ ਖੰਡ ਕਹਿੰਦੀ, ਖੰਡ ਸੱਸ ਖੰਡ ਕਹਿੰਦੀ ਉੱਥੇ।
ਅੱਛਾ।
ਉੱਥੇ ਬਹਿ ਜਾ।
ਆਏ ਓਏ, ਖੰਡ ਕਹਿਣਾ ਹੁੰਦਾ ਓਏ।
ਅਸੀਂ ਹੁਣ ਇਹਨੂੰ ਐ ਕਹਿੰਦੇ ਸੀ, ਮੈਂ ਉਹੀ ਨਾ।
ਦੇਖ ਲਓ, ਹਜੇ ਹਜੇ ਤਾਂ ਘਰੇ ਵੀ ਨਹੀਂ ਆਈ, ਪਹਿਲੀ ਖੰਡ ਬਣਾ ਲਈ।
ਦੇਖ ਦੇਖ ਜਿਉਂਦੇ ਰੇ ਜਵਾਨਾਂ ਦੇ ਕਿਹਾ ਜਾਉਣਾ।
ਠੀਕ ਆ, ਤੂੰ ਇਹਦੇ ਨਾਲ ਆਈ ਉੱਥੋਂ ਇਹ ਕੋਲ ਮੈਂ
ਬੁੜੀ ਕਹਿੰਦਾ ਭਾਵੇਂ ਮੇਰੇ ਕੰਨ ਕੱਢ ਦੇ ਜੇ ਬਾਪ।
ਮੈਂ ਮੈਂ ਇੱਕ ਆਹ ਲਾ ਲਾ ਤੇ ਕਿੰਨੇ ਲਾਉਣਾ? ਤੂੰ ਲਾ ਲਾ ਹੁਣ ਮੈਂ ਇੱਕ ਮੈਂ ਕੀ ਕਰਨਾ?
ਸੱਚੇ ਫਿਰ ਇਹ ਲੋਕਾਂ ਤੋਂ ਬਾਹਰ ਕੁਛ ਸੁਣਦੇ ਬਾਹਰ ਜਾ ਕੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਇਹ ਗੱਲਾਂ ਸੱਚੀਆਂ ਨੇ, ਕੋਈ ਬੁਲਬੁਲੇ ਬਣਾਈ ਬਣਾ ਡਾਈ ਜਾਂਦੇ ਨੇ।
ਬੇਬੇ, ਤੈਨੂੰ ਪਤਾ ਹੀ ਆ ਕਿ ਇਕੱਲੀ ਜਨਾਨੀ ਨੂੰ ਕੋਈ ਨਹੀਂ ਜੀਣ ਦਿੰਦਾ। ਸਾਰੇ ਪਾਸੇ ਨੋਚਣ ਨੂੰ ਫਿਰਦੇ ਰਹਿੰਦੇ ਨੇ। ਉਹ ਜਿਹੜੀਆਂ ਗੱਲਾਂ ਸੁਣੀਆਂ ਨੇ ਨਾ, ਉਹ ਤੂੰ ਤਾਂ ਮੈਂ ਆਪ ਦੇ ਤੇ ਆਪ ਹੀ ਲਵਾਈਆਂ ਨੇ।
ਸੁਣ ਲੈ। ਨਾ ਕੋਈ ਆਪ ਵੀ ਤੂੰ ਤਾਂ ਲਾਉਣਾ ਹੁੰਦਾ ਹੈ। ਤੂੰ ਆਪਦੇ ਪਤੰਗ ਆਪੇ ਡਾਈ ਜਾਂਦੀ ਹੈ, ਮੈਨੂੰ ਵਿੱਚੋਂ ਗੱਲ ਅਸਕੀ ਹੈ।
ਬੇਬੇ, ਤੂੰ ਕਹਿੰਦੀ ਸੀ ਨਾ ਕਿ ਉਹ ਮੁੰਡੇ ਨਾਲ ਵਿਆਹ ਕਰਾ ਲਾ।
ਹਾਂ।
ਮੈਂ ਆਹ ਗੱਲ ਉਸੇ ਮੁੰਡੇ ਨੂੰ ਜਾਣ ਕੇ ਬਣਾ ਕੇ ਦੱਸੀ ਸੀ, ਉਹ ਨਾਲ ਦੀ ਨਾਲ ਹੀ ਪਿੱਛੇ ਹਟ ਗਿਆ। ਦੇਖ ਲੈ, ਤਾਂ ਹੀ ਮੈਂ ਤੈਨੂੰ ਕਿਹਾ ਸੀ ਕਿ ਉਹ ਵਿਆਹ ਦਾ ਨਹੀਂ, ਜਿਸਮ ਦਾ ਵਪਾਰੀ ਆ।
ਫਿਰ ਭਾਈ ਹੁਣ ਮੈਨੂੰ ਲੱਗਿਆ ਇਹ ਗੱਲ। ਮੇਰੀ ਗੱਲ ਸੁਣ, ਇਹ ਭਾੜ ਭਾਂਡਾ ਹੈ, ਜੇ ਕੁਛ ਬੋਲਿਆ ਕਰੂ ਗੁੱਸਾ ਨਾ ਕਰਿਆ ਕਰ।
ਨਾ ਨਾ, ਕੋਈ ਗੱਲ ਨਹੀਂ ਜੀ, ਬਾਈ ਤਾਂ ਕੁਛ ਨਹੀਂ ਕਹਿੰਦੇ ਮੈਨੂੰ।
ਨਹੀਂ, ਤੈਨੂੰ ਨਹੀਂ ਪਤਾ, ਵਰਤ ਕੇ ਜੇ ਰਾਹ ਪੈ ਕੇ ਪਤਾ ਲੱਗੂ, ਜੇ ਬਾਹ ਪੈ ਕੇ ਹੈ ਤਾਂ ਬਥੇਰਾ ਚੰਗਾ ਰਹੂਗਾ। ਰੋਟੀ ਨੂੰ ਤਰਸ ਤੇ ਚੁੱਲ੍ਹੇ ਚ ਅੱਗ ਨਹੀਂ ਕੋਈ ਮਚਾਉਣ ਵਾਲੀ, ਪਰ ਜਿਹੜਾ ਸੋਟ ਹੈ ਉਹਦਾ ਮੇਰਾ ਪੁੱਤ ਬਾਹਲਾ ਹੀ ਸਿਆਣਾ ਹੈ। ਇਹਦੀ ਮਾਂ ਨਾਲ ਮੈਂ ਇੱਕ ਭਾਂਡੇ 'ਚ ਖਾਂਦੀ ਸੀ, ਨਵੀਂ ਬਥੇਰਾ ਸਿਆਣਾ ਹੈ। ਪਰ ਉਹਨੂੰ ਤਾਂ ਉਨਾ ਕੀ ਬੁਲਾਇਆ ਕਰ ਜਿੰਨਾ ਕਿ ਤੈਨੂੰ ਸਰੇ ਨਾ।
ਬਾ ਨਹੀਂ ਤੇਰੇ ਆ ਦੇਖ ਲਓ ਬਾਈ, ਕੁੜੀ ਨੂੰ ਇੱਕ ਧਨੀਏ ਦਾ ਨਹੀਂ ਪਤਾ ਓਏ, ਕਦੇ ਸਬਜ਼ੀ ਧਨੀਆ ਨਹੀਂ ਪਾਇਆ।
ਫਿਰ ਸਬਜ਼ੀ 'ਚ ਪਾ ਲਈ।
ਬਣਾਉਂਦੀ ਨਹੀਂ ਹੋਊਗੀ।
ਤਾਂ ਜਦੋਂ ਰੇੜੀ ਤੋਂ ਲੈਣੇ ਉਦੋਂ ਪਤਾ, ਪਰ ਐ ਨਹੀਂ ਪਤਾ ਲੱਗਦਾ ਵੀ ਇਹ ਧਨੀਆ।
ਅੱਛਾ।
ਮਾਈਕ ਲੈ ਲੈ ਦੋਨਾਂ ਨੇ।
ਭੈਣ ਦਾ ਜੱਟ ਨੇਰੇ ਚ ਤੋੜ ਲੈਣ ਧਨੀਆ।
ਅਸੀਂ ਹੈਗੇ ਤਾਂ ਜੱਟਾ, ਪਰ ਹੁਣ ਸ਼ਹਿਰੀ ਜੱਟਾ ਕਰੀਏ ਕੀ?
ਅੱਛਾ, ਹੈ ਨਾ ਵੀ ਸ਼ਹਿਰੀ ਹੂੰ ਵੀ ਸ਼ਹਿਰੀ ਹੈ।
ਉਧਰ ਜਾ ਪਿੱਛੇ ਜੇ।
ਵਾਹ ਨਹੀਂ ਤੇਰੇ।
ਤੂੰ ਥੋੜਾ ਜਿਹਾ ਐ ਮੂੰਹ ਭਲਾ ਉਰਾਂ ਨੂੰ ਆ।
ਐ ਮੂੰਹ ਕਿਵੇਂ ਘੁਮਾਉਂਗੀ?
ਮੈਂ ਗੱਡੀ ਦਾ ਸਟੀਅਰਿੰਗ ਮੰਗੂ।
ਉੱਥੇ ਬਹਿ ਜਾ, ਬੋਝ ਕੇ ਪੈਰ ਧਰ ਕੇ ਉਰੇ ਖੁੰਝੇ ਚ ਆ ਜਾ ਤੂੰ।
ਹਾਂ, ਜਾ ਖੁੰਝੇ।
ਤੁਹਾਡਾ ਧਣੀਆਂ ਨਾ ਮਿੱਧਦਾ ਮੈਂ।
ਨਹੀਂ ਮਿੱਧਿਆ ਜਾਂਦਾ, ਕੋਈ ਨਹੀਂ।
ਘਰੀ ਪੈਰ ਰੱਖਾਂ ਤਾਂ ਹੈਗੇ ਮੇਰੇ ਵਾਂਗੂ।
ਸੁਣ ਬੇਬੇ ਤੋਂ।
ਫਿਰ ਤੁਸੀਂ ਕਿੱਥੇ ਆਓਗੇ?
ਬਾਈ ਉਹ ਤੂੰ ਖੜ ਜਾ, ਕੋਈ ਨਹੀਂ, ਬੇਬੇ ਆਪੇ ਆ ਜੂਗੀ।
ਮੈਂ ਤਾਂ ਖੜੀ
ਉਹ ਤੋੜ ਕੇ ਚਾਰ ਡਾਲ ਉਰਾਂ ਆ ਜੀ ਜਦੋਂ ਬੇਬੇ ਹੱਕ ਮਾਰੂਗੀ।
ਚਲ ਇੱਥੇ ਤੋੜ ਲੈ ਤੂੰ ਨਾਲ, ਮੈਂ ਤੇਰੇ ਕੋਲ ਆ ਜਾਣਾ ਇੱਥੇ।
ਵਾਹ ਨਹੀਂ ਕੁੜੀਏ, ਸ਼ਾਬਾਸ਼ ਏ ਤੇਰੇ।
ਹਾਂ, ਮੈਂ ਮੰਗ ਨਹੀਂ ਆ ਫਿਰ ਉਧਰ।
ਬੇਇੱਜ਼ਤੀ ਕਰਾ ਦੋ।
ਹੈ।
ਐਕਸ਼ਨ।
ਕੁੜੇ ਕੀ ਕਰਦੀ ਆ ਪੁੱਤ?
ਕੁਛ ਨਹੀਂ ਬੇਬੇ, ਧਣੀਆਂ ਦਾ ਤੋੜੀ ਜਾਂਦੀ ਸੀ ਮੈਂ ਤਾਂ।
ਮੈਂ ਤਾਂ ਤੈਨੂੰ ਐ ਕਹਿੰਦੀ ਤੀ।
ਹਾਂਜੀ।
ਦਾਉ ਵੀ ਲੱਗੇ ਪਏ ਨੇ ਕੁੜੇ ਥੋੜੇ ਇੱਕ ਦੋ ਕੁ। ਮੈਂ ਚਾਰ ਕੁ ਦਾ ਚਾਰ ਕੁ ਨਾਲ ਮੈਨੂੰ ਵੀ ਦੇ ਦੇ ਤੋੜ ਕੇ। ਧਨੀਆ ਹੀ ਲੈਣ ਆਈ ਤੀ ਮੈਂ ਤਾਂ।
ਅੱਛਾ, ਆ ਤੋੜੀ ਜਾਂਦੀ ਹੈ, ਕੋਈ ਨਾ ਤੋੜ ਦਿੰਦੀ।
ਧੰਨਾ ਕਰਕੇ
ਉਹ ਕੁੜੀ ਆ ਗਈ ਵਿੱਚ।
ਹੁੰਦੀ ਆ ਨਾ ਬਈ, ਏਡੀ ਕਿੱਡੀ ਗੱਲ ਹੈਗੀ।
ਥੋੜੀ ਜਿਹੀ ਮੈਂ ਕਹਿ ਕੇ ਆਈ ਹਾਂ ਪਹਿਲਾਂ ਤਾਂ ਹੀ ਤਾਂ ਮਨ ਬਣ ਕੇ ਉੱਥੇ ਸਾਈਡ ਤੇ ਖੜ ਜਾ ਕਰ।
ਗੁੱਸਾ ਕਰ ਗਈ ਬੇਬੇ, ਸੀਨ ਖਰਾਬ ਕਰਤਾ।
ਮੈਨੂੰ ਧਣੀਏ ਵਾਂਗੂ ਤੋੜ।
ਤੜੀ ਦੇ ਬਹਾਨਾ ਕਾਤੋਂ ਕਰਤੀ ਹੈ ਬੇਬੇ ਤੂੰ?
ਮੈਂ ਇੱਕ ਪੁੱਤ ਮੈਂ ਥੋੜੀ ਘਰ ਦੀ ਗੱਲ ਬਾਤ ਸੁਣਨ ਆਈ ਹਾਂ ਵੀ ਕਿਵੇਂ ਤੇਰਾ
ਕਿ ਮੈਂ ਤਾਂ ਤੇਰਾ ਹਾਲ ਚਾਲ ਪੁੱਛਣਾ
ਹਾਂ।
ਉਹ ਤੂੰ ਨਾਰਮਲ ਆ ਜਾਣਾ।
ਕਿ ਧਣੀਏ ਦੇ ਬਹਾਨੇ ਨਾਲ ਤੇਰਾ ਹਾਲ ਚਾਲ ਪੁੱਛਣਾ।
ਹਾਂ, ਇਹ ਤਾਂ ਮੈਂ ਕਿਹਾ।
ਫਿਰ ਆਇਆ ਨਾ ਵੀ ਬੁੜੀ ਗਲਤ ਸਲਾਹ ਦੇਣ ਆਈ ਆ, ਚੱਕਰ ਆਇਆ। ਆਪਾਂ ਤਾਂ ਉਹ ਪੁੱਛ ਲੈਂਦੇ, ਇਹ ਤਾਂ ਉਹ ਦੱਸੂ ਆਪਦੀ ਹੱਡ ਬੀਤੀ। ਆਪਾਂ ਤਾਂ ਨਾਰਮਲ ਨਹੀਂ ਆ ਜਾਂਦੇ ਕਿਸੇ ਦੇ ਸਾਗ ਨੂੰ ਲੈਣਾ ਮਤਲਬ।
ਨਹੀਂ, ਮੈਂ ਤਾਂ ਇੱਧਰ ਲਵੇ ਆਹ ਲੈਣਾ ਜੀ ਦੋ ਡਾਲ ਧਣੀਏ ਦੇ।
ਚੱਲ ਤੋੜ।
ਮੈਂ ਤਾਂ ਘਰੇ ਆਉਂਦੀ, ਚੱਲ ਤੂੰ ਉਰੇ ਮਿਲ ਗਈ।
ਹੂੰ।
ਬਸ ਐਂ ਕਰਦੀ।
ਤੂੰ ਕਿਤੇ ਨਾਂ ਨਹੀਂ ਦੱਸਦੇ ਤੇਰੇ ਤੇਰੇ ਕੁੜੇ ਪੁੱਤ।
ਇਹਦਾ ਇਹਦਾ ਨਾਮ ਸ਼ਹਿਰੀ।
ਸ਼ਹਿਰੀ।
ਤੈਨੂੰ ਦੱਸਿਆ ਹੈਗਾ ਸ਼ਹਿਰੀ ਮਾਨਾ।
ਰੈਡੀ, ਐਕਸ਼ਨ।
ਕੁੜੇ ਭਾਈ ਸ਼ਹਿਰੀ, ਮੈਂ ਤਾਂ ਆਪ ਦਾ ਆਹੀ ਕੰਮ ਆਈ ਤੇਰੇ ਕੋਲ ਧਨੀਏ ਵਾਸਤੇ। ਮੈਨੂੰ ਤਾਂ ਆਪ ਥੋੜੇ ਜਿਹੇ ਮੈਂ ਆਲੂ ਉਬਲਵੇਂ ਜੇ ਕਰ ਲਏ, ਉਹ 'ਚ ਧਨੀਆ ਵਧੀਆ ਲੱਗਦਾ।
ਹਾਂ ਬੇਬੇ, ਮੈਂ ਵੀ ਧਣੀਆ ਹੀ ਤੋੜੀ ਜਾਂਦੀ ਸੀ, ਦੇ ਦਿੰਦੀ ਆ ਤੋੜ ਕੇ ਤੁਹਾਨੂੰ ਵੀ।
ਹੋਰ ਦੱਸ ਕਰ ਟਾਈਮ ਕਿਵੇਂ ਨਿਕਲਦਾ ਹੈ?
ਬਸ ਟਾਈਮ ਤਾਂ ਅੱਗੇ ਨਿਕਲ ਹੀ ਜਾਂਦਾ ਹੈਗਾ।
ਐਕਸ਼ਨ।
ਜ਼ਿੰਦਗੀ 'ਚ ਫੁੱਦੂ ਕੰਮ ਤਾਂ ਬਥੇਰੇ ਕਰੇ ਨੇ, ਪਰ ਆ ਪਜਾਮੇ ਥੱਲੇ ਤੇ ਕਦੇ ਲੋਰ ਨਹੀਂ ਪਾਈ।
ਪੱਕੀ ਗੱਲ ਹੈ ਹਨਾ?
ਹੂੰ।
ਦੇਖ ਲਓ ਬਈ, ਇਹ ਕੁੜੀ ਕਹਿੰਦੀ ਮੈਂ ਫੁੱਦੂ ਕੰਮ ਬਥੇਰੇ ਕਰੇ ਨੇਗੇ, ਪਰ ਪਜਾਮੇ ਥੱਲੋਂ ਦੀ ਲੋਰ ਨਹੀਂ ਪਾਈ। ਪੱਕੀ ਗੱਲ।
ਨਾਲੇ ਦਿਖ ਰਹੀ ਆ।
ਸਹੀ ਗੱਲ ਆ।
ਸਪੈਸ਼ਲ ਪਾਈ ਦਿਖਦੀ ਆ।
ਹਾਂ, ਇਹ ਵੀ ਕੋਈ ਕਾਰਨ ਆ ਇਹਦਾ ਪਾਉਣ ਦਾ। ਹਾਂ, ਇਹ
ਇਹਨਾਂ ਨੂੰ ਲੱਗ ਰਹੀ ਆ ਠੰਡ ਅਸਲ ਦੇ ਵਿੱਚ। ਅਸੀਂ ਵੀ ਦੇਖੋ ਬੰਦੇ ਆ, ਅਸੀਂ ਕੱਲਾ ਸੂਟ ਹਨਾ।
ਤੂੰ ਤੈਨੂੰ ਕਿੱਥੇ ਲੱਗਦੀ ਆ ਠੰਡ? ਐ ਤਾਂ ਗਦਾਈਲਾ ਤਾਂ ਹੈਗੀ ਆ ਤੂੰ। ਇਹਦਾ ਇਹਦੇ ਬਾਈ ਮੈਂ ਤੈਨੂੰ ਸਗਾ ਦੱਸਦਾ, ਇਹਦੇ ਪੱਲੇ ਥੱਲੇ ਕੁਛ ਨਹੀਂ ਹੈਗਾ ਢਿੱਡ ਤੋਂ ਬਗੈਰ।
ਹਾਏ।
ਭੱਜ ਲਿਆ ਕਰ ਬਾਈ।
ਬੇਇੱਜ਼ਤੀ ਕਰਤੀ।
ਭੱਜ ਲਿਆ ਕਰ।
ਮੈਂ ਜਿੰਨਾ ਮਰਜ਼ੀ ਭੱਜ ਲਾਂ, ਘਟਣਾ ਨਹੀਂ।
ਨਾ ਘਟ ਜੂ।
ਨਹੀਂ, ਮੈਡੀਕਲ ਇਸ਼ੂ ਆ।
ਲੈ ਘਟ ਤਾਂ ਬੰਦੇ ਜਾਂਦੇ ਨੇ। ਅੱਛਾ।
ਨਹੀਂ ਘਟਦਾ।
ਇਹ ਜੀ ਕੀ ਮੈਡੀਕਲ ਖਾਣ ਲੱਗੀ ਤੂੰ?
ਹੋਰ?
ਮੇਰੇ ਮੂੰਹ ਚੋਂ ਕੁਝ ਹੋਰ ਹੀ ਨਿਕਲ ਗਿਆ ਸੀ, ਹਟ ਜਾ।
ਅੱਛਾ, ਚੱਲ ਚੱਲ, ਉਹ ਉਹਨੂੰ ਉਹ ਫਿਕਰ ਪਈ ਦੀ ਐਂ ਤਾਂ ਕਿਤੇ ਵੀ ਮੰਗਰੇ ਰਹਿ ਗਏ ਜਵਾਕ। ਹੋਰ ਕਿਵੇਂ ਲੱਗਿਆ ਸਾਡੇ ਨਾਲ ਵੀਡੀਓ ਬਣਾ ਕੇ ਤੈਨੂੰ?
ਬਹੁਤ ਘੈਂਟ, ਬਹੁਤ ਵਧੀਆ।
ਉਹੀ ਨਾ ਕਿ ਝੂਠ ਨਾ ਮਾਰੀ।
ਨਹੀਂ, ਵਧੀਆ ਨੇਚਰ ਆ ਤੁਹਾਡਾ। ਅੱਛਾ।
ਪੱਕੀ ਗੱਲ ਆ?
ਬਿਲਕੁਲ।
ਹੂੰ, ਠੀਕ ਹੈ, thank you, ਧੰਨਵਾਦ ਤੇਰਾ।
ਮੇਰੇ ਨਾਲ ਕੰਮ ਕਰਕੇ ਤੁਹਾਨੂੰ ਕਿਵੇਂ ਲੱਗਿਆ? ਵਧੀਆ ਹੀ ਲੱਗਿਆ, ਕਿਉਂਕਿ ਮੈਨੂੰ ਪਤਾ ਮੈਂ ਘੈਂਟ ਆ।
ਇੱਕ ਗੱਲ ਕਹਾਂ, ਸਾਨੂੰ ਨਹੀਂ ਵਧੀਆ ਲੱਗਿਆ।
ਨਹੀਂ ਲੱਗਿਆ? ਜਾਵਾਂ ਫਿਰ?
ਭੱਗ ਜਾ, ਕੋਈ ਚੱਕਰ ਨਹੀਂ। ਪਤਾ ਕਿਉਂ ਨਹੀਂ ਵਧੀਆ ਲੱਗਿਆ ਹੈਗਾ ਸਾਨੂੰ? ਹੈਂ, ਪੁੱਛ- ਪੁੱਛਣਾ ਚਾਹੁੰਦੀ ਆ?
ਹਾਂ।
ਤੂੰ ਦੰਦ ਬੜੇ ਕੱਢਦੀ ਆ।
ਹਸਾਉਣੇ ਮੈਨੂੰ ਤੁਸੀਂ ਹੋ, ਮੈਂ ਨਹੀਂ।
ਇਹ ਸਾਨੂੰ ਇਹੀ ਤਾਂ ਸਾਨੂੰ ਪਸੰਦ ਆ ਚੀਜ਼, ਹੱਸਣ ਵਾਲੇ ਬੰਦੇ।
ਹੁਣ ਤੁਸੀਂ ਤੁਸੀਂ ਤਾਂ ਦੋ ਗਲੇ ਹੋ, ਉਧਰ ਵੀ ਉਧਰ ਵੀ, ਦੋਨੇ ਪਾਸੇ ਢੋਲਕੀ ਵਜਾਤੀ।
ਢੋਲਕੀ ਵੀ ਆਉਂਦੀ।
ਇੱਧਰੋਂ ਵੀ ਇੱਧਰੋਂ ਵੀ।
ਅੱਛਾ, ਨਹੀਂ ਯਾਰ, ਅਸੀਂ ਐਵੇਂ ਕਹੇ ਬਹੁਤ ਸੋਹਣੀ ਕੁੜੀ ਆ, ਬਹੁਤ ਵਧੀਆ ਨੇਚਰ। ਸਾਨੂੰ ਐਸੀ ਪਤਾ ਨਹੀਂ ਕਿਵੇਂ ਹੋਈ, ਜਦੋਂ ਮੈਂ ਤੜਕੇ ਲੈ ਕੇ ਆਇਆ ਨੂੰ ਹਨਾ, ਮੈਨੂੰ ਐ ਮੈਂ ਰੁੱਖੜ ਜੀ ਹੋ ਗਈ ਥੋੜੀ ਜਿਹੀ, ਪਰ ਕੁੜੀ ਦਾ ਨੇਚਰ ਬਹੁਤ ਘੈਂਟ ਆ।
ਹੁਣ ਬਾਈ ਤੂੰ ਇੱਧਰ ਤੁਰੀ ਜਾ ਰਹੀ ਆ, ਠੀਕ ਆ?
ਹਾਂਜੀ।
ਤੇ ਬਾਕੀ ਵੀ ਐ ਕਹਿੰਦੇ ਆ ਨਾ ਵੀ ਪੁੱਤ ਇਹ ਤਾਂ ਤੂੰ ਘੱਟ ਲਈ ਆ ਲੱਕੇ ਜਿਹਦੇ ਨਾਲ ਤਾਂ ਅੱਜ ਦਾ ਦਿਨ ਜਮਾ ਸਾ ਲੱਗੂਗਾ। ਚੱਲ ਵੀ ਤੂੰ ਕਹਿੰਦੀ ਕਿ ਕੋਈ ਨਾ, ਫਿਰ ਦੇਖਦੀ ਆ ਮੈਂ, ਮੈਨੂੰ ਕੋਈ ਨਾਲ ਦੀ ਵੀ ਦੱਸ ਦੀ ਵੀ ਉੱਥੇ ਹੈਗੇ ਨੇ ਮੋਟੇ ਮੋਟੇ ਡੱਕੇ, ਉੱਥੋਂ ਲੈ ਕੇ ਆਉਂਗੀ ਹਨਾ।
ਨਹੀਂ ਪੁੱਤ, ਚੱਲ ਅੱਜ ਦਾ ਕੰਮ ਤਾਂ ਸਰ ਜੂ, ਪਰ ਤੜਕੇ ਨੂੰ ਫੇਰ
ਬਾਅਦ ਚ।
ਚੱਲ ਤੂੰ ਬੋਲ ਹਾਂ, ਮੈਂ ਆਪੇ।
ਕਰੀ ਸਟਾਰਟ ਆ। ਤੂੰ ਚੁੱਕ ਲਿਆ ਜਾ ਕੇ ਹਨਾ, ਛੇਤੀ ਮੁੜੇ ਗੌਰ ਨਾਲ।
ਲਿਆਓ ਝਾੜੂ।
ਝਾੜੂ ਪੈਗਾ।